ਦਸ ਕੁ ਮਿੰਟ ਬਾ ਘੱਟ ਬਾਰਾਂ ਸੀਗੇ ਜਦੋਂ ਉਹ ਆਏ ਸੀ। ਗੱਡੀ ਲਾਈ ਬੂਹੇ ਅੱਗੇ, ਬਹੁਤ ਸੋਹਣੇ ਆਏ ਬੂਹੇ ਅੱਗੇ। ਮੈਂ ਬਾਹਰ ਹੀ ਖੜੀ ਹਾਂ, ਮੈਂ ਗੱਡੀ ਪਾਰਕ ਕਰਾਉਣ ਦੀ ਸੀ ਉਹਨਾਂ ਦੀ। ਮੁੰਡੇ ਲੰਘੇ ਮੋਟਰਸਾਈਕਲ ਤੇ, ਇਹਨਾਂ ਨੂੰ ਵੇਖ ਕੇ। ਰਾਮਲੀਲਾ ਕਰਕੇ ਗਲੀ 'ਚ ਬਹੁਤ ਸਾਰੇ ਮੁੰਡੇ ਲੰਘਦੇ ਸੀ। ਮੈਂ ਕਿਹਾ ਸ਼ਾਇਦ ਰਾਮਲੀਲਾ ਵਾਲਾ ਕੋਈ ਵੇਖਣ ਵਾਲੇ ਆ। ਉਹ ਮੁੰਡੇ ਫਿਰ ਦੁਬਾਰਾ ਵਾਪਸ ਆ ਗਏ। ਉਹ ਮੁੰਡੇ ਆ ਕੇ ਖਲੋ ਗਏ ਲਾਗੇ। ਮੈਂ ਸੋਚਿਆ ਸ਼ਾਇਦ ਵਾਕਬ ਹੋਇਆ ਤੇ ਗੱਲ ਕਰਨ ਲੱਗੀ ਇਹਨਾਂ ਨਾਲ। ਮੈਂ ਥੋੜਾ ਜਿਹਾ ਮੈਂ ਥੋੜੀ ਜਿਹੀ ਮਾੜਾ ਜਿਹਾ ਸ਼ੀਸ਼ੇ ਤੋਂ ਪਰਾਂ ਹੋਈ, ਉਹ ਪਿਸਟਲ ਹੀ ਬਾਜੀ ਉਹਨਾਂ ਕੋ, ਦੋਵਾਂ ਜਣਿਆਂ ਕੋ। ਉਹਨਾਂ ਨੇ ਰਫਲ ਫੈਰ ਮਾਰ, ਮੈਨੂੰ ਤੇ ਪਤਾ ਹੀ ਨਾ ਲੱਗਾ, ਇਹਨਾਂ ਨੂੰ ਬੈਠਿਆਂ ਨੂੰ ਗੋਲੀਆਂ ਮਾਰ ਗਏ।
ਤਾਂ ਤੁਹਾਡੇ
ਸਾਨੂੰ ਭਾਜੀ ਜੱਗੂ ਤੇ ਹੀ ਸੀਗੇ, ਜੱਗੂ ਜੱਗੂ ਹੀ ਕਰਦੇ ਹੁੰਦੇ ਸੀ। ਜੱਗੂ ਦੀ ਉੱਥੇ ਜੇਲ੍ਹ 'ਚ ਕੋਈ ਇਹਨਾਂ ਨਾਲ ਮਾੜੀ ਮੋਟੀ ਝੜਪ ਹੋਈ ਸੀਗੀ ਮੁੰਡਿਆਂ ਦੀ।
ਬੀਤੀ ਦੇਰ ਰਾਤ amritsar ਦੇ ਛੇਹਰਟਾ ਇਲਾਕੇ ਦੇ ਵਿੱਚ ਗੈਂਗਵਾਰ ਹੋਈ ਹੈ, ਜਿਸ ਦੀ ਜ਼ਿੰਮੇਵਾਰੀ ਜੱਗੂ ਭਗਵਾਨਪੁਰੀਆ ਦੇ ਵੱਲੋਂ ਪੋਸਟ ਪਾ ਕੇ ਚੁੱਕੀ ਗਈ ਹੈ। ਤਾਂ ਇਸ ਵੇਲੇ ਅਸੀਂ ਉਸ ਘਰ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਕਿ ਪਰੋਲ ਤੋਂ ਬਾਹਰ ਆਏ ਨੌਜਵਾਨ ਦਾ ਦੇਰ ਰਾਤ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਤਾਂ ਪਹਿਲਾਂ ਅਸੀਂ ਤਸਵੀਰ ਉਸ ਘਰ ਦੀ ਦਿਖਾ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਪਰਿਵਾਰਕ ਮੈਂਬਰ ਨੇ, ਉਹ ਇੱਥੇ ਇਕੱਠੇ ਹੋਏ ਨੇ। ਤਾਂ ਫਿਲਹਾਲ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ। ਤਾਂ ਇਸ ਮਾਮਲੇ ਦੇ ਵਿੱਚ ਪਰਿਵਾਰਕ ਮੈਂਬਰਾਂ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਵੀ ਜਿਹੜੀ ਆ ਉਹ ਦੇ ਦਿੱਤੀ ਗਈ ਆ। ਤਾਂ ਦੇਰ ਰਾਤ ਵੱਡੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਦੇ ਮੁਲਾਜ਼ਮ ਤਾਂ ਵੱਡੇ ਅਧਿਕਾਰੀ ਇੱਥੇ ਪਹੁੰਚਦੇ ਨੇ, ਤਾਂ ਉਹਨਾਂ ਦੇ ਵੱਲੋਂ ਸੀਸੀਟੀਵੀ ਕੈਮਰੇ ਜਿਹੜੇ ਨੇ ਉਹ ਚੈੱਕ ਕੀਤੇ ਜਾਂਦੇ ਨੇ। ਤਾਂ ਪੂਰੀ ਵੀਡੀਓ ਵੀ ਸਾਹਮਣੇ ਆਈ ਆ, ਜੋ ਕਿ ਪੁਲਿਸ ਦੇ ਵੱਲੋਂ ਡੀਵੀਆਰ ਸਮੇਤ ਆਪਣੇ ਕਬਜ਼ੇ ਦੇ ਵਿੱਚ ਲੈ ਲਿੱਤੀ ਗਈ ਆ। ਤਾਂ ਇਸ ਮਾਮਲੇ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਪਰਿਵਾਰਕ ਮੈਂਬਰ ਨੇ ਉਹ ਘਰ ਦੇ ਵਿੱਚ ਪਹੁੰਚੇ ਹੋਏ ਨੇ। ਤਾਂ ਜੇਕਰ ਅਸੀਂ ਗੱਲ ਕਰੀਏ ਜਿਸ ਘਰ ਦੇ ਵਿੱਚ ਅਸੀਂ ਪਹੁੰਚੇ, ਤਾਂ ਇਸ ਨੌਜਵਾਨ ਜੋ ਕਿ ਜੇਲ੍ਹ ਦੇ ਵਿੱਚ ਬੰਦ ਸੀ, ਤਾਂ ਉਹ ਪਰੋਲ ਤੇ ਰਾਤ ਨੂੰ ਜਦੋਂ ਘਰ ਦੇ ਵਿੱਚ ਵਾਪਸ ਆਉਂਦਾ ਹੈ, ਤਾਂ ਉਸ ਦਾ ਨੌਜਵਾਨਾਂ ਦੇ ਵੱਲੋਂ ਘਰ ਦੇ ਬਾਹਰ ਹੀ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਅਸੀਂ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਜ਼ਰੂਰ ਕਰਾਂਗੇ। ਤਾਂ ਮੈਡਮ, ਕੀ ਕਹਿਣਾ ਚਾਹੁੰਦੇ ਹੋ ਜੀ? ਕੀ ਨਾਮ ਸੀ ਜੀ ਉਹਨਾਂ ਦਾ ਤੇ ਕਿੰਨੇ ਵਜੇ ਉਹ ਘਰ ਨੂੰ ਆਏ ਰਾਤ ਨੂੰ?
ਧਰਮਜੀਤ ਸਿੰਘ ਨਾਮ ਸੀ ਉਹਨਾਂ ਦਾ। ਰਾਤੀ ਦਸ ਕੁ ਮਿੰਟ ਬਾ ਘੱਟ ਬਾਰਾਂ ਸੀਗੇ ਜਦੋਂ ਉਹ ਆਏ ਸੀ। ਗੱਡੀ ਲਾਈ ਬੂਹੇ ਅੱਗੇ, ਬਹੁਤ ਸੋਹਣੇ ਆਏ ਬੂਹੇ ਅੱਗੇ। ਮੈਂ ਬਾਹਰ ਹੀ ਖੜੀ ਹਾਂ, ਮੈਂ ਗੱਡੀ ਪਾਰਕ ਕਰਾਉਣ ਦੀ ਸੀ ਉਹਨਾਂ ਦੀ। ਮੈਨੂੰ ਕਹਿੰਦੇ ਵੀ ਪਿੱਛੇ ਵੇਖ, ਮੈਂ ਗੱਡੀ ਪਾਰਕ ਕਰਾਉਣ ਦੀ। ਤਿੰਨ ਮੁੰਡੇ ਲੰਘੇ ਮੋਟਰਸਾਈਕਲ ਤੇ, ਇਹਨਾਂ ਨੂੰ ਵੇਖ ਕੇ। ਰਾਮਲੀਲਾ ਕਰਕੇ ਗਲੀ 'ਚ ਬਹੁਤ ਸਾਰੇ ਮੁੰਡੇ ਲੰਘਦੇ ਸੀ। ਮੈਂ ਕਿਹਾ ਸ਼ਾਇਦ ਰਾਮਲੀਲਾ ਵਾਲਾ ਕੋਈ ਵੇਖਣ ਵਾਲੇ ਆ। ਉਹ ਮੁੰਡੇ ਫਿਰ ਦੁਬਾਰਾ ਵਾਪਸ ਆ ਗਏ। ਇਹਨਾਂ ਦੀ ਗੱਡੀ ਲਾਗੇ ਮੈਂ ਵੀ ਖਲੋਤੀ ਹਾਂ। ਉਹ ਮੁੰਡੇ ਆ ਕੇ ਖਲੋ ਗਏ ਲਾਗੇ। ਮੈਂ ਸੋਚਿਆ ਸ਼ਾਇਦ ਵਾਕਬ ਹੋਇਆ ਤੇ ਗੱਲ ਕਰਨ ਲੱਗੀ ਇਹਨਾਂ ਨਾਲ। ਮੈਂ ਥੋੜਾ ਜਿਹਾ ਮੈਂ ਥੋੜੀ ਜਿਹੀ ਮਾੜਾ ਜਿਹਾ ਸ਼ੀਸ਼ੇ ਤੋਂ ਪਰਾਂ ਹੋਈ, ਉਹ ਪਿਸਟਲ ਹੀ ਬਾਜੀ ਉਹਨਾਂ ਕੋ, ਦੋਵਾਂ ਜਣਿਆਂ ਕੋ। ਉਹਨਾਂ ਨੇ ਰਫਲ ਫੈਰ ਮਾਰ, ਮੈਨੂੰ ਤੇ ਪਤਾ ਹੀ ਨਾ ਲੱਗਾ, ਇਹਨਾਂ ਨੂੰ ਬੈਠਿਆਂ ਨੂੰ ਗੋਲੀਆਂ ਮਾਰ ਗਏ।
ਤਾਂ ਤੁਹਾਡੇ ਸਾਹਮਣੇ, ਅੱਖਾਂ ਦੇ ਸਾਹਮਣੇ ਘਟਨਾ ਹੋਈ ਹੈ ਜੀ ਸਾਰੀ?
ਹਾਂਜੀ, ਮੈਂ ਬਾਹਰ ਹੀ ਖੜੀ ਆ ਉਹਨਾਂ ਲਾਗੇ।
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਉਹਨਾਂ ਨੌਜਵਾਨਾਂ ਵੱਲੋਂ?
ਕਾਫੀ ਗੋਲੀਆਂ ਚੱਲੀਆਂ ਭਾਜੀ, ਛੇ ਸੱਤ ਗੋਲੀਆਂ ਚੱਲੀਆਂ ਨੇ।
ਤੇ ਕਿੰਨੀਆਂ ਤੁਹਾਡੇ ਘਰ ਵਾਲੇ ਤੇ ਲੱਗੀਆਂ?
ਮੈਨੂੰ ਨਹੀਂ ਜੇ ਪਤਾ ਭਾਜੀ, ਮੁੰਡੇ ਲੈ ਕੇ ਗਏ ਉਹਨਾਂ ਨੂੰ ਪਤਾ ਹੋਣਾ, ਮੈਨੂੰ ਨਹੀਂ ਪਤਾ ਕਿੰਨੀਆਂ ਗੋਲੀਆਂ ਲੱਗੀਆਂ।
ਤਾਂ ਤੁਹਾਡੇ ਘਰ ਵਾਲੇ ਤੇ ਕਿਹੜਾ ਪਰਚਾ ਦਰਜ ਕੀਤਾ ਗਿਆ ਸੀ ਪੁਲਿਸ ਦੇ ਵੱਲੋਂ?
ਦੋ ਹਜ਼ਾਰ ਬਾਰਾਂ ਚ ਸੀਗੇ ਭਾਜੀ, ਉਹ ਗਏ ਉਹਨਾਂ ਨੂੰ ਏਐਸਆਈ ਰਵਿੰਦਰਪਾਲ ਵਾਲਾ ਕੇਸ ਸੀਗਾ, ਉਸ ਕੇਸ ਦੇ ਵਿੱਚ ਸੀਗੇ ਉਹ, ਪਰੋਲ ਤੇ ਆਉਂਦੇ ਸੀਗੇ।
ਪੇਰੋਲ ਤੇ ਕਦ ਆਏ ਸੀਗੇ?
ਭਾਜੀ ਆਹ ਬਾਰਾਂ ਬਾਰਾਂ ਤਰੀਕ ਨੂੰ ਆਏ ਸੀ।
ਤੇ ਵਾਪਸ ਕਦ ਜਾਣਾ ਸੀਗਾ ਇਹਨਾਂ ਨੇ?
ਕੱਲ੍ਹ ਚੱਲ ਜਾਣਾ ਸੀਗਾ।
ਕੱਲ੍ਹ ਜਾਣਾ ਜਾਣਾ। ਤੇ ਕੀ ਕਹਿੰਦੇ ਨੇ, ਉਸ ਤੋਂ ਪਹਿਲਾਂ ਇੱਕ ਘਟਨਾ ਹੋਈ ਹੈ, ਤੁਹਾਨੂੰ ਲੱਗਦਾ ਹੈ ਕਿ ਉਹਨਾਂ ਦੇ ਬਾਹਰ ਜਾਣ ਦੀ ਸੂਚਨਾ, ਉਹਨਾਂ ਦੇ ਵਾਪਸ ਜਾਣ ਦੀ ਸੂਚਨਾ ਲੋਕਾਂ ਨੂੰ ਹੈਗੀ ਸੀ? ਤੇ ਜੇਲ੍ਹ 'ਚ ਕੀ ਘਟਨਾ ਹੋਈ ਸੀ ਤੇ ਤੁਹਾਨੂੰ ਕਿਹਦੇ ਤੇ ਸ਼ੱਕ ਹੈ?
ਸਾਨੂੰ ਭਾਜੀ ਜੱਗੂ ਤੇ ਹੀ ਸੀਗੇ, ਜੱਗੂ ਜੱਗੂ ਹੀ ਕਰਦੇ ਹੁੰਦੇ ਸੀ। ਜੱਗੂ ਦੀ ਉੱਥੇ ਜੇਲ੍ਹ 'ਚ ਕੋਈ ਇਹਨਾਂ ਨਾਲ ਮਾੜੀ ਮੋਟੀ ਝੜਪ ਹੋਈ ਸੀਗੀ ਮੁੰਡਿਆਂ ਦੀ, ਪਰ ਇਹਨਾਂ ਨੇ ਕਦੀ ਉਹਦਾ ਮਾੜਾ ਨਹੀਂ ਕਦੀ ਕਿ ਸੋਚਿਆ, ਨਾ ਹੀ ਅਸੀਂ ਨਾ ਹੀ ਸਾਡਾ ਕੋਈ ਗੈਂਗਵਾਰ ਦੇ ਵਿੱਚ ਹੈਗਾ ਸੀਗਾ, ਨਾ ਨਾ ਹੀ ਸਾਡੇ ਘਰ ਕਦੀ ਕੋਈ ਬਦਮਾਸ਼ ਮੁੰਡੇ ਆਏ ਸੀਗੇ। ਜਿਹੜੇ ਉਹਨਾਂ ਦੇ ਨੋਰਮਲ ਮੁੰਡੇ ਦੋਸਤ ਸੀਗੇ ਪਰਿਵਾਰਕ, ਉਹੀ ਆਉਂਦੇ ਸੀ, ਹੋਰ ਕੋਈ ਨਹੀਂ ਕੋਈ ਗੈਂਗਵਾਰ ਵਾਲੇ ਮੁੰਡੇ ਆਉਂਦੇ। ਉੱਦਾਂ ਕਹਿੰਦੇ ਹੁੰਦੇ ਸੀ, ਜੱਗੂ ਦੀ ਤਰੀਕ ਪੈਂਦੀ ਸੀਗੀ, ਉੱਦਾਂ ਆਂਦੇ ਹੁੰਦੇ ਸੀ ਵੀ ਜੱਗੂ ਜੱਗੂ ਜਿਹੜਾ ਉਹ ਬੜੇ ਬੜੇ ਬੰਦੇ ਮਰਾਈ ਜਾਂਦਾ ਆ ਜੱਗੂ, ਮੈਂ ਜੱਗੂ ਨਾਲ ਨਾਲ ਮੇਰਾ ਵੈਰ ਆ।
ਜੱਗੂ ਨੇ ਜੱਗੂ ਦੇ ਬੰਦਿਆਂ ਨੇ ਪੋਸਟ ਵੀ ਪਾਈ ਹੈ, ਜੱਗੂ ਗੈਂਗ ਦੇ ਵੱਲੋਂ ਪੋਸਟ ਪਾਈ ਗਈ ਹੈ, ਹੱਤਿਆ ਦੀ ਜ਼ਿੰਮੇਵਾਰੀ ਵੀ ਲਿੱਤੀ ਗਈ ਹੈ।
ਇੰਨਾ ਬਸ ਪਤਾ ਸਾਨੂੰ ਭਾਜੀ, ਇੰਨਾ ਦੱਸਦੇ ਸੀ, ਬਾਕੀ ਕਦੀ ਨੋਰਮਲੀ ਘਰ 'ਚ ਇੰਨੀ ਗੱਲ ਨਹੀਂ ਕੀਤੀ ਉਹਨਾਂ ਨੇ ਕੋਈ ਸਾਡੇ ਨਾਲ।
ਪਰਿਵਾਰ 'ਚ ਹੋਰ ਕੌਣ?
ਪੋਸਟ ਪਾ ਕੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਉਹ ਕਹਿੰਦੇ ਕਿ ਜਦੋਂ ਜੇਲ੍ਹ ਦੇ ਵਿੱਚ ਇਹ ਬੰਦ ਸੀ ਤਾਂ ਸਾਡੇ ਬੰਦਿਆਂ ਨੂੰ ਬਹੁਤ ਤੰਗ ਪਰੇਸ਼ਾਨ ਕੀਤਾ ਜਾਂਦਾ, ਕੁੱਟ ਮਾਰ ਉਹਨਾਂ ਦੇ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ ਉੱਥੇ।
ਜੇਲ੍ਹ 'ਚ ਭਾਜੀ ਕਿੱਥੇ ਬੰਦ ਸੀਗਾ? ਜੇਲ੍ਹ 'ਚ ਤੇ ਗੁੱਡ ਕਰੈਕਟਰ ਕਰਕੇ ਤੇ ਉਹਨੂੰ ਚੌਦਾਂ ਦਿਨਾਂ ਦੀ ਪਰੋਲ ਮਿਲੀ ਸੀਗੀ। ਜੇ ਜੇਲ੍ਹ 'ਚ ਉਹ ਇਹੋ ਜਿਹੀਆਂ ਹਰਕਤਾਂ ਕਰਦਾ ਤੇ ਜੇਲ੍ਹ ਪ੍ਰਸ਼ਾਸਨ ਉਹਨੂੰ ਚੌਦਾਂ ਦਿਨਾਂ ਦੀ ਪਰੋਲ ਦਿੰਦਾ? ਇਹ ਜਿਹੜੀ ਚੌਦਾਂ ਦਿਨਾਂ ਦੀ ਪਰੋਲ ਮਿਲੀ ਸੀ, ਉਹਨਾਂ ਨੂੰ ਗੁੱਡ ਕਰੈਕਟਰ ਕਰਕੇ ਮਿਲੀ ਸੀਗੀ ਉੱਥੇ।
ਹੁਣ ਰਾਤ ਦੀ
ਹੁਣ ਪਰਿਵਾਰ 'ਚ ਹੋਰ ਕੌਣ ਕੌਣ ਮੈਂਬਰ ਹੈਗਾ ਤੇ
ਕੱਲੇ ਕੱਲੇ ਸੀਗੇ ਵੀਰ ਜੀ ਇਹ।
ਤੇ ਤੁਹਾਡੇ ਦੇ ਅੱਗੇ ਹੁਣ ਕਿੰਨੇ ਬੱਚੇ
ਮੇਰੇ ਸਿਰਫ ਇੱਕ ਬੇਟੀ ਆ ਮੇਰੇ ਲਾਗੇ ਬੈਠੀ ਹੈ, ਬੇਟੀ ਨੂੰ ਨਾ ਲਿਓ ਵਿੱਚ, ਅਸੀਂ ਤੋਂ ਸਾਈਡ। ਮੇਰੀ ਇੱਕੋ ਬੇਟੀ ਆ, ਪੰਜ ਭੈਣਾਂ ਦਾ ਕੱਲਾ ਕੱਲਾ ਇਹ ਭਰਾ ਸੀਗਾ।
ਤਾਂ ਰਾਤ ਦੀ ਪੁਲਿਸ ਇੱਥੇ ਪਹੁੰਚੀ ਹੈ।
ਬਾਰਾਂ ਤੇਰਾਂ ਸਾਲ, ਬਾਰਾਂ ਤੇਰਾਂ ਚੌਦਾਂ ਸਾਲ ਹੋ ਗਏ ਇਹਨਾਂ ਨੂੰ ਗਏ ਸਾਲ ਕਿਤੇ ਸਾਡੇ ਭਾਜੀ। ਅਸੀਂ ਛੁੱਟੀ ਸਰਕਾਰਾਂ ਦੇ ਅਗਾੜੀ ਮਿੰਨਤਾਂ ਕਰ ਕਰ ਹੀ ਛੁੱਟੀ ਲਵਾਈ ਇਹਨਾਂ ਦੀ।
ਇਸ ਤੋਂ ਪਹਿਲਾਂ ਵੀ ਕਈ ਵਾਰੀ ਛੁੱਟੀ ਤੇ ਆਏ ਸੀ ਕਿ ਪਹਿਲੀ ਵਾਰੀ ਆਏ ਸੀ?
ਹਾਂਜੀ, ਆਉਂਦੇ ਸੀਗੇ।
ਤਾਂ ਰਾਤ ਦੀ ਪੁਲਿਸ ਇੱਥੇ ਪਹੁੰਚੀ ਹੈ, ਡੀਵੀਆਰ ਕਬਜ਼ੇ ਦੇ ਵਿੱਚ ਲਿੱਤਾ ਗਿਆ, ਕੀ ਕਾਰਵਾਈ ਕੀਤੀ ਗਈ ਹੈ ਜੀ ਪੁਲਿਸ ਵੱਲੋਂ ਹੁਣ ਤੱਕ?
ਹਾਂਜੀ, ਪਛਾਣ ਲਏ ਬੰਦੇ, ਮੈਨੂੰ ਪਛਾਣ ਚ ਸੀਗੇ ਬੰਦੇ। ਮੈਂ ਲਾਗੇ ਖਲੋਤੀ ਸੀਗੀ, ਉਹ ਲੈ ਗਏ ਆ।
ਤੁਹਾਡੇ ਧਿਆਨ ਸੀ ਜੀ ਪੁਲਿਸ ਨੂੰ ਪਹਿਚਾਣਿਆ ਬੰਦਿਆਂ ਨੂੰ?
ਨਹੀਂ, ਪੁਲਿਸ ਨੇ ਮੈਨੂੰ ਦਿਖਾਏ ਉਹ ਮੁੰਡੇ, ਮੈਂ ਵਿੱਚ ਪਛਾਣ ਲਏ ਇੱਕ ਦੋ। ਉਹਨਾਂ ਨੇ ਵੀ ਚਲੋ ਆਪਣੇ ਮੌਕੇ ਉਸੇ ਵੇਲੇ ਪਹੁੰਚ ਗਏ, ਵਿਦਇਨ ਵਨ ਸੈਕਿੰਡ ਦੇ ਵਿੱਚ ਪੁਲਿਸ ਇੱਥੇ ਆ ਗਈ। ਜੋ ਉਹਨਾਂ ਦੀ ਕਾਰਵਾਈ ਸੀ ਉਹ ਵੀ ਆਪਣੀ ਕਰਕੇ ਗਏ ਆ, ਦੇ ਗਏ ਹੌਸਲਾ ਸਾਨੂੰ।
ਤੁਹਾਡੀ ਕੀ ਮੰਗ ਆ, ਕੀ ਕਾਰਵਾਈ ਹੋਣੀ ਚਾਹੀਦੀ ਇਹਨਾਂ ਨੌਜਵਾਨਾਂ ਦੇ ਉੱਪਰ?
ਵੇਖੋ ਵੀਰ ਜੀ, ਸਾਡਾ ਤੇ ਜਿਹੜਾ ਚਲ ਗਿਆ ਉਹ ਤੇ ਸਾਨੂੰ ਹੁਣ ਮਿਲਣਾ ਨਹੀਂ ਆ। ਮੇਰਾ ਤੇ ਸਰਦਾਰ ਸੀਗਾ, ਉਹ ਤੇ ਲੈ ਗਏ ਆ। ਬਾਕੀ ਮੈਨੂੰ ਤੇ ਕੋਈ ਸਰਕਾਰ ਕੋ ਮੰਗ ਆ ਕਿ ਜੇਲ੍ਹ ਵਿੱਚ ਜਦੋਂ ਪਤਾ ਆ ਇੰਨੀਆਂ ਗੈਂਗਵਾਰ, ਇੰਨੇ ਬੰਦੇ ਮਰਾਉਣ ਦਿਆ ਉਹ ਜੱਗੂ, ਪਰ ਜੇ ਪ੍ਰਸ਼ਾਸਨ ਉਹਨੂੰ ਕਿਉਂ ਨਹੀਂ ਉੱਥੇ ਮਰਾਉਂਦੀ? ਉਹਨਾਂ ਨੂੰ ਕਿਉਂ ਕਸਟਡੀਆਂ ਵਿੱਚ ਬੰਦ ਕੀਤਾ ਗਿਆ ਆ ਜਦੋਂ ਪਤਾ ਉਹ ਇੰਨੇ ਮਰਾਉਂਦੇ ਬੰਦੇ ਆ? ਦੋ ਮੁੰਡੇ ਵੇਖੋ ਛੋਟੇ ਛੋਟੇ ਹੌਲੇ ਜਿਹੇ ਆ, ਕੱਲ ਮਾਰਤੇ ਉਹਨਾਂ ਨੇ tarn taran ਵਿੱਚ ਹੈ। ਜੋ ਵੀ ਪੋਸਟਾਂ ਪਾ ਦਿੰਦੇ ਵੀ ਅਸੀਂ ਮਾਰਤੇ। ਜਦੋਂ ਗੌਰਮੈਂਟ ਨੂੰ ਪਤਾ ਆ ਕਿ ਉਹੀ ਬੰਦੇ ਮਰਾਉਂਦੇ, ਗੌਰਮੈਂਟ ਉਹਨਾਂ ਨੂੰ ਕਿਉਂ ਰੱਖਣ ਡਈ ਆ? ਕਿਉਂ ਮਾਵਾਂ ਦੇ ਪੁੱਤ ਮਰਾਈ ਜਾਂਦੇ ਬਿਨਾਂ ਕਿਸੇ ਗੱਲ ਤੋਂ? ਜੇ ਉਹ ਮਾਰਦਾ ਸੀਗਾ ਜੇਲ੍ਹ ਦੇ ਵਿੱਚ ਬੰਦਿਆਂ ਨੂੰ, ਉਹਦਾ ਉਹ ਉਹਨੂੰ ਮਾਰ ਜਾਂਦੇ, ਕੋਈ ਲੱਤ ਮਾਰ ਜਾਂਦੇ, ਕੋਈ ਬਾਂਹ ਤੋੜ ਜਾਂਦੇ, ਪਰ ਪਿੱਛੇ ਇਹ ਤੇ ਵੇਖਦੇ ਕਿ ਪਰਿਵਾਰ ਦਾ ਕੀ ਸੀ। ਸਾਡਾ ਕੋਈ ਜੱਗੂ ਨਾਲ ਕੋਈ ਵੈਰੀ ਦੁਸ਼ਮਣੀ ਥੋੜੀ ਨਾ ਸੀ। ਅਸੀਂ ਤੇ ਨਾ ਕਦੀ ਉਹਨੂੰ ਵਿਚਾਰੇ ਨੂੰ ਕਦੀ ਵੇਖਿਆ, ਨਾ ਉਹਦਾ ਕੋਈ ਪਿਛੋਕੜ ਸਾਨੂੰ ਪਤਾ, ਨਾ ਨਾ ਹੀ ਉਹਨੂੰ ਕਦੀ ਜਾਣਿਆ, ਨਾ ਕਦੀ ਬੁੱਝਿਆ। ਕੋਈ ਵੈਰੀ ਦੁਸ਼ਮਣੀ ਥੋੜੀ ਨਾ ਸੀ ਕੋਈ ਉਹਦੇ ਨਾਲ।
ਤਾਂ ਤੁਸੀਂ ਵੇਖਿਆ ਕਿ ਅਸੀਂ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਹੈ। ਫਿਲਹਾਲ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਦੇਰ ਰਾਤ ਤਿੰਨ ਨੌਜਵਾਨ ਇਸ ਗਲੀ ਦੇ ਵਿੱਚ ਪਹੁੰਚਦੇ ਨੇ, ਜਿਨ੍ਹਾਂ ਦੇ ਵੱਲੋਂ ਆ ਕੇ ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ। ਤਾਂ ਇਸ ਮਾਮਲੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਦੀਆਂ ਵੱਖ-ਵੱਖ ਟੀਮਾਂ ਇੱਥੇ ਪਹੁੰਚਦੀਆਂ ਨੇ, ਤਾਂ ਉਹਨਾਂ ਦੇ ਵੱਲੋਂ ਆਪਣੇ ਡੀਵੀਆਰ ਦੀ ਜਿਹੜੀ ਤਸਵੀਰ ਆ ਉਹ ਕਬਜ਼ੇ ਦੇ ਵਿੱਚ ਲੈ ਲਈ। ਬੀਤੀ ਦੇਰ ਰਾਤ amritsar ਦੇ ਛੇਹਰਟਾ ਇਲਾਕੇ ਦੇ ਵਿੱਚ ਗੈਂਗਵਾਰ ਹੋਈ ਹੈ, ਜਿੱਥੇ ਕਿ ਪਰੋਲ ਤੇ ਬਾਹਰ ਆਏ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰਤਾ ਗਿਆ। ਤਾਂ ਉਸ ਮਾਮਲੇ ਦੇ ਵਿੱਚ amritsar ਤੋਂ ਇਨਵੈਸਟੀਗੇਸ਼ਨ ਡੀਸੀਪੀ ਸਰਦਾਰ ਰਵਿੰਦਰਪਾਲ ਸਿੰਘ ਸੰਧੂ ਜੀ ਵੀ ਇੱਥੇ ਪਹੁੰਚੇ ਹੋਏ ਨੇ, ਜਿਨ੍ਹਾਂ ਦੇ ਵੱਲੋਂ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਵੀ ਕੀਤੀ ਗਈ ਹੈ। ਤਾਂ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤਾਂ ਸਰ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ ਇੱਥੇ ਪਹੁੰਚੋ, ਕੀ ਗੱਲਬਾਤ ਹੋਈ ਹੈ ਪਰਿਵਾਰਕ ਮੈਂਬਰਾਂ ਨਾਲ ਤੁਹਾਡੀ?
ਚੰਦ ਕਲੋਨੀ ਜਿਹੜੀ ਛੇਹਰਟਾ ਥਾਣੇ ਪੈਂਦੀ ਹੈ, ਧਰਮਾ ਨਾਮ ਦਾ ਵਿਅਕਤੀ ਹੈ, ਉਹਦੇ ਉਹ ਮਰਡਰ ਕੇਸ ਸਜ਼ਾ ਕੱਟ ਰਿਹਾ ਹੈਗਾ। ਉਹ ਅਹ, ਪਰੋਲ ਤੇ ਆਇਆ ਸੀਗਾ। ਉਹ ਰਾਤ ਹੀ ਫਿਰ ਕਰੀਬ ਨੌ ਵਜੇ ਘਰੋਂ ਨਿਕਲਿਆ ਤੇ ਔਰ ਬਾਰਾਂ ਕੁ ਵਜੇ ਦੇ ਕਰੀਬ ਉਹ ਤਿੰਨ ਮੋਟਰਸਾਈਕਲ ਤੇ ਸੀਗੇ, ਉਹਨਾਂ ਨੇ ਗੋਲੀਆਂ ਮਾਰ ਕੇ ਉਹ ਮਰਡਰ ਕੀਤਾ ਹੈਗਾ। ਮੁਕੱਦਮਾ ਦਰਜ ਕਰ ਲਿਆ ਹੈਗਾ ਔਰ ਸਾਡੀ ਹਰ ਐਂਗਲ ਤੋਂ ਤਫਤੀਸ਼ ਕੀਤੀ ਜਾ ਰਹੀ ਹੈ। ਬਾਕੀ ਟੀਮਾਂ ਅਲੱਗ-ਅਲੱਗ ਸਾਡੀਆਂ ਲੱਗੀਆਂ ਹੋਈਆਂ ਨੇ। ਬਾਕੀ ਅੱਜ ਫੈਮਿਲੀ ਨੂੰ ਵੀ ਹੁਣ ਮਿਲੇ ਆ ਡੇ ਟਾਈਮ ਤੇ ਉਹਨਾਂ ਨਾਲ ਵੀ ਕੋਈ ਗੱਲਾਂ ਸਾਡੇ ਨਾਲ ਸ਼ੇਅਰ ਕੀਤੀਆਂ। ਬਾਕੀ ਜਲਦੀ ਇਹਨੂੰ ਅਸੀਂ ਟਰੇਸ ਕਰ ਕਰ ਰਹੇ ਹਾਂ ਜੀ, ਸਾਰਾ ਅਸੀਂ ਹਰ ਐਂਗਲ ਵਾਚ ਕਰ ਰਹੇ ਹਾਂ।
ਸਰ, ਕੋਈ ਸੀਸੀਟੀਵੀ ਵੀ ਸਾਹਮਣੇ ਆਈ ਹੈ ਇਸ ਮਾਮਲੇ ਦੇ ਵਿੱਚ? ਕਾਰਨ ਪਤਾ ਲੱਗਾ ਜੀ ਕਿਉਂ ਉਹਨੇ ਉਹਨੂੰ ਗੋਲੀਆਂ ਮਾਰਤੀਆਂ?
ਉਹ ਕਰਦੇ ਹਾਂ, ਉਹ ਸਾਰਾ ਹੁਣ ਅਹ, ਸਾਰਾ ਪਤਾ ਲੱਗੇਗਾ। ਬਾਕੀ ਅਸੀਂ ਕੇਸ ਰਜਿਸਟਰ ਕਰ ਲਿਆ, ਬਾਕੀ ਸਾਰਾ ਕਰ
ਸਰ, ਨੌਜਵਾਨਾਂ ਦੀ ਪਛਾਣ ਹੋ ਗਈ ਹੈ ਜੀ?
ਮੈਂ ਕਿਹਾ ਜੀ ਅਸੀਂ ਟਰੇਸ ਕਰ ਲ- ਕਰ ਲਾਂਗੇ ਜਲਦੀ, ਬਸ ਸਾਨੂੰ ਕਾਫੀ ਲੀਡਸ ਮਿਲ ਗਈਆਂ ਨੇ, ਹਾਂ, ਜਲਦੀ ਟਰੇਸ ਹੋ।
ਠੀਕ ਹੈ। ਇਨਵੈਸਟੀਗੇਸ਼ਨ ਸਰਦਾਰ ਰਵਿੰਦਰਪਾਲ ਸਿੰਘ ਸੰਧੂ ਦੇ ਇੱਥੇ ਪਹੁੰਚੇ ਨੇ। ਤਾਂ ਫਿਲਹਾਲ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਇਸ ਮਾਮਲੇ ਦੇ ਵਿੱਚ ਸੀਸੀਟੀਵੀ ਵੀ ਸਾਹਮਣੇ ਆਈ ਹੈ, ਤਾਂ ਨੌਜਵਾਨਾਂ ਦੀ ਪਹਿਚਾਣ ਵੀ ਕਰ ਲਿੱਤੀ ਗਈ ਹੈ, ਤਾਂ ਜਲਦ ਹੀ ਇਹਨਾਂ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਜਾਏਗਾ ਗਈ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਉਸ ਘਰ ਦੇ ਬਾਹਰ ਦੀ ਤਸਵੀਰ ਵੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤਾਂ ਇਸ ਘਰ ਦੇ ਬਾਹਰ ਜਿਹੜੀ ਦੇਰ ਰਾਤ ਵਾਰਦਾਤ ਹੋਈ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪੁਲਿਸ ਦੇ ਵੱਲੋਂ ਵੱਖ-ਵੱਖ ਨਿਸ਼ਾਨ ਜਿਹੜੇ ਨੇ ਉਹ ਲਗਾਤੇ ਗਏ ਨੇ, ਜਿਹੜੇ ਗਲੀ ਦੇ ਵਿੱਚ ਵੀ ਸੀਸੀਟੀਵੀ ਕੈਮਰੇ ਲੱਗੇ ਨੇ, ਤਾਂ ਉਸ ਦਾ ਡੀਵੀਆਰ ਵੀ ਪੁਲਿਸ ਦੇ ਵੱਲੋਂ ਆਪਣੇ ਕਬਜ਼ੇ ਦੇ ਵਿੱਚ ਲੈ ਲਿੱਤਾ ਗਿਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਉਸ ਗੱਡੀ ਦੇ ਵਿੱਚ ਜਿਹੜੇ ਨੌਜਵਾਨ ਨੇ ਉਹ ਆਪਣੇ ਘਰ ਦੇ ਬਾਹਰ ਪਹੁੰਚਦੇ ਨੇ, ਤਾਂ ਉਹਨਾਂ ਦੀ ਪਤਨੀ ਦੇ ਵੱਲੋਂ ਦੱਸਿਆ ਗਿਆ ਹੈ ਕਿ ਉਹ ਗੱਡੀ ਪਾਰਕ ਕਰਾਉਣ ਦੇ ਲਈ ਬਾਹਰ ਆਉਂਦੇ ਨੇ, ਤਾਂ ਉੱਥੇ ਹੀ ਤਿੰਨ ਨੌਜਵਾਨ ਇੱਥੇ ਪਹੁੰਚਦੇ ਨੇ, ਤਾਂ ਉਹਨਾਂ ਦੇ ਵੱਲੋਂ ਤਾਬੜਤੋੜ ਜਿਹੜੀਆਂ ਗੋਲੀਆਂ ਨੇ ਉਹ ਚਲਾ ਦਿੱਤੀਆਂ ਜਾਂਦੀਆਂ ਨੇ। ਤਾਂ ਜਦੋਂ ਗੋਲੀ ਨੌਜਵਾਨਾਂ ਦੇ ਵੱਲੋਂ ਚਲਾਈ ਜਾਂਦੀ ਹੈ ਤਾਂ ਗੱਡੀ ਦੇ ਵਿੱਚ ਬੈਠੇ ਨੌਜਵਾਨ ਦੇ ਵੱਲੋਂ ਗੱਡੀ ਜਿਹੜੀ ਆ ਉਹ ਬੈਕ ਕਰ ਦਿੱਤੀ ਜਾਂਦੀ ਹੈ, ਤਾਂ ਉਸ ਦੇ ਮਗਰ ਜਿਹੜੀ ਆਲਟੋ ਗੱਡੀ ਲੱਗੀ ਹੁੰਦੀ ਹੈ ਤਾਂ ਐਡੀ ਸਪੀਡ ਦੇ ਵਿੱਚ ਕੰਧ ਦੇ ਵਿੱਚ ਵੱਜਦੀ ਹੈ ਤਾਂ ਗੱਡੀ ਬੈਕ ਨਹੀਂ ਹੁੰਦੀ, ਜਿਸ ਤੋਂ ਬਾਅਦ ਤਾਬੜਤੋੜ ਜਿਹੜੀਆਂ ਗੋਲੀਆਂ ਨੇ ਤਿੰਨਾਂ ਨੌਜਵਾਨਾਂ ਦੇ ਵੱਲੋਂ ਚਲਾ ਦਿੱਤੀਆਂ ਜਾਂਦੀਆਂ, ਜਿਸ ਦੇ ਵਿੱਚ ਨੌਜਵਾਨ ਦੀ ਮੌਤ ਹੋ ਚੁੱਕੀ ਹੈ। ਤਾਂ ਫਿਲਹਾਲ ਵੱਡੀ ਗੈਂਗਵਾਰ amritsar ਦੇ ਵਿੱਚ ਦੇਰ ਰਾਤ ਨੂੰ ਹੋਈ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਚੁੱਕੀ ਹੈ। ਪਰਿਵਾਰ ਦੇ ਵੱਲੋਂ ਕਈ ਤਰ੍ਹਾਂ ਦੇ ਵੱਡੇ ਸਵਾਲ ਖੜੇ ਕੀਤੇ ਗਏ ਨੇ। ਜਗਬਾਣੀ ਦੇ ਲਈ ਸਾਹਿਲ, amritsar.